ਉੱਤਰੀ ਓਨਟਾਰੀਓ ਦੇ ਛੋਟੇ ਜਿਹੇ ਟਾਊਨਸ਼ਿਪ ਫੌਕੀਅਰ ਸਟ੍ਰਿਕਲੈਂਡ ਦੇ ਵਸਨੀਕਾਂ ਨੂੰ ਇਸ ਸਾਲ ਜਾਇਦਾਦ ਟੈਕਸ ਦੇ ਵਿੱਚ 80% ਦੇ ਸੰਭਾਵੀ ਵਾਧੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਭਾਈਚਾਰਾ ਆਪਣੇ ਆਪ ਨੂੰ ਵਿੱਤੀ ਘਾਟੇ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਕੰਮ ਕਰ ਰਿਹਾ ਹੈ। ਮੰਗਲਵਾਰ ਨੂੰ ਇੱਕ ਕੌਂਸਲ ਮੀਟਿੰਗ ਦੇ ਵਿੱਚ ਭਾਈਚਾਰੇ ਦੀ ਮਦਦ ਦੇ ਲਈ ਲਿਆਂਦੇ ਗਏ ਇੱਕ ਸਲਾਹਕਾਰ ਕ੍ਰੇਗ ਡੇਵਿਡਸਨ ਨੇ ਟੈਕਸ ਦੇ ਵਾਧੇ ਦਾ ਪ੍ਰਸਤਾਵ ਰੱਖਿਆ ਹੈ, ਜਿਸ ਦੇ ਨਾਲ ਲਗਭਗ 500 ਲੋਕਾਂ ਦੇ ਭਾਈਚਾਰੇ ਨੂੰ 2.5 ਮਿਲੀਅਨ ਡਾਲਰ ਦੇ ਸੰਚਾਲਨ ਘਾਟੇ ਨੂੰ ਪੂਰਾ ਕੀਤਾ ਜਾ ਸਕੇ ਅਤੇ ਆਪਣੇ 6 ਕਰਮਚਾਰੀਆਂ ਨੂੰ ਬਰਕਰਾਰ ਰੱਖਿਆ ਜਾ ਸਕੇ। 29 ਜੁਲਾਈ ਨੂੰ ਸੂਬੇ ਦੇ ਨਗਰ ਪਾਲਿਕਾਵਾਂ ਨੂੰ 3 ਲੱਖ ਡਾਲਰ ਦੀ ਪੇਸ਼ਕਸ਼ ਇਸ ਸ਼ਰਤ ਤੇ ਕੀਤੀ ਗਈ ਕਿ ਕੌਂਸਲ 31 ਅਗਸਤ ਤੱਕ ਇੱਕ ਨਵਾਂ ਬਜਟ ਮਨਜ਼ੂਰ ਕਰੇਗੀ। ਕੌਂਸਲ ਦੀ ਮੀਟਿੰਗ ਵਿੱਚ ਡੇਵਿਡਸਨ ਨੇ ਕਿਹਾ ਕਿ ਉਸ ਨੂੰ ਨਗਰ ਪਾਲਿਕਾ ਦੇ ਲਈ ਬਜਟ ਤਿਆਰ ਕਰਨ ਦੇ ਲਈ ਸਿਰਫ 6 ਘੰਟੇ ਦਿੱਤੇ ਗਏ ਸੀ। ਇੱਥੇ ਦੱਸਣਾ ਬਣਦਾ ਹੈ ਕਿ ਜੁਲਾਈ ਦੇ ਸ਼ੁਰੂ ਦੇ ਵਿੱਚ ਫੌਕੀਅਰ ਸਟ੍ਰਿਕਲੈਂਡ ਦੀ ਮੇਅਰ ਮੈਡੇਲਿਨ ਟ੍ਰੈਂਬਲੇ ਨੇ ਕਿਹਾ ਸੀ ਕਿ ਜੇਕਰ ਸੂਬਾ ਵਿੱਤੀ ਸਹਾਇਤਾ ਵਿੱਚ ਦਖਲ ਨਹੀਂ ਦਿੰਦਾ, ਤਾਂ ਨਗਰ ਪਾਲਿਕਾ ਨੂੰ 1 ਅਗਸਤ ਤੱਕ ਕੂੜਾ ਇਕੱਠਾ ਕਰਨ ਵਰਗੀਆਂ ਸੇਵਾਵਾਂ ਬੰਦ ਕਰਨ ਦੀ ਜ਼ਰੂਰਤ ਹੋਵੇਗੀ।